ਨੌਜਵਾਨਾਂ ਨੂੰ ਫੌਜ ਵਿੱਚ ਭਰਤੀ ਹੋਣ ਲਈ ਪ੍ਰੇਰਿਤ ਕਰਨ ਦੇ ਨਾਲ-ਨਾਲ ਨਸ਼ਿਆਂ ਪ੍ਰਤੀ ਜਾਗਰੂਕਤਾ ਦੇ ਮੰਤਵ ਨਾਲ 7 ਜ਼ਿਲ੍ਹਿਆਂ 'ਚ ਐਨਸੀਸੀ ਕੈਡਿਟਾਂ ਵੱਲੋਂ ਕੱਢੀ ਗਈ ਸਾਈਕਲ ਰੈਲੀ ਰੂਪਨਗਰ 'ਚ ਸਮਾਪਤ ਹੋਈ। ਇਸ ਦੌਰਾਨ ਸਾਈਕਲ ਚਲਾ ਕੇ ਤੰਦਰੁਸਤੀ ਦਾ ਸੁਨੇਹਾ ਵੀ ਦਿੱਤਾ ਗਿਆ। ਪੇਸ਼ ਹੈ ਇੱਕ ਰਿਪੋਰਟ।
ਫੌਜ, ਨੀਮ ਫੌਜੀ ਬਲਾਂ ਅਤੇ ਪੁਲਿਸ ਵਿੱਚ ਭਰਤੀ ਹੋਣ ਲਈ ਪ੍ਰੇਰਿਤ ਕਰਨ ਦੇ ਨਾਲ-ਨਾਲ ਨਸ਼ਿਆਂ ਖਿਲਾਫ ਨੌਜਵਾਨਾਂ ਨੂੰ ਜਾਗਰੂਕ ਕਰਨ ਅਤੇ ਸਾਈਕਲ ਚਲਾ ਕੇ ਤੰਦਰੁਸਤੀ ਦਾ ਸੁਨੇਹਾ ਦੇਣ ਦੇ ਮਕਸਦ ਨਾਲ ਐਨਸੀਸੀ ਦੀ 23 ਪੰਜਾਬ ਬਟਾਲੀਅਨ ਵੱਲੋਂ ਰੂਪਨਗਰ ਤੋਂ 25 ਨਵੰਬਰ ਨੂੰ ਸ਼ੁਰੂ ਹੋਈ ਸਾਈਕਲ ਰੈਲੀ ਸੰਗਰੂਰ, ਪਟਿਆਲਾ, ਲੁਧਿਆਣਾ, ਜਲੰਧਰ ਅਤੇ ਨਵਾਂ ਸ਼ਹਿਰ ਜ਼ਿਲ੍ਹਿਆਂ 'ਚੋਂ ਹੁੰਦੀ ਹੋਈ ਅੱਜ ਐਨਸੀਸੀ ਅਕੈਡਮੀ ਰੂਪਨਗਰ ਪਹੁੰਚ ਕੇ ਸੰਪੰਨ ਹੋਈ। ਚੀਫ ਅਫਸਰ ਰਣਜੀਤ ਸਿੰਘ ਦੀ ਅਗਵਾਈ 'ਚ ਕੱਢੀ ਗਈ ਇਸ ਸਾਈਕਲ ਰੈਲੀ ਦੀ ਸਮਾਪਤੀ ਮੌਕੇ ਐਨਸੀਸੀ ਅਕੈਡਮੀ ਰੋਪੜ ਵਿਖੇ ਕਮਾਂਡਿੰਗ ਅਫਸਰ ਕਰਨਲ TYS Bedi ਅਤੇ ਪ੍ਰਸ਼ਾਸਨਿਕ ਅਫਸਰ ਕਰਨਲ RK Chaudhary ਵੱਲੋਂ ਸਾਈਕਲ ਸਵਾਰਾਂ ਦਾ ਸਵਾਗਤ ਕੀਤਾ ਗਿਆ।
ਪੰਜਾਬ ਨਸ਼ਾ ਮੁਕਤ ਪੰਜਾਬ ਦਾ ਸੁਨੇਹਾ ਲੈ ਕੇ ਅਸੀਂ ਐਨਸੀਸੀ ਦੀ ਇਸ ਅਕੈਡਮੀ ਤੋਂ ਨਿਕਲੇ ਸੀ, ਉਹ ਸਾਡਾ ਪੂਰੀ ਤਰ੍ਹਾਂ ਕਾਮਯਾਬ ਰਿਹਾ। ਲੋਕਾਂ ਨੇ ਬਹੁਤ ਜ਼ਿਆਦਾ ਭਰਪੂਰ ਸਹਿਯੋਗ ਔਰ ਭਰਪੂਰ ਸ਼ਲਾਘਾ ਇਸ ਉਪਰਾਲੇ ਦੀ ਕੀਤੀ ਹੈ ਔਰ ਨੌਜਵਾਨਾਂ ਦੇ ਵਿੱਚ ਭਾਰੀ ਜੋਸ਼ ਵੀ ਦੇਖਿਆ ਗਿਆ ਭਾਰਤੀ ਫੌਜ ਦੇ ਵਿੱਚ ਜਾਣ ਦੇ ਲਈ, ਔਰ ਕੁੱਲ ਮਿਲਾ ਕੇ ਇਹ ਸਾਡੀ ਜਿਹੜੀ ਸਾਈਕਲ ਐਕਸਪੀਡੀਸ਼ਨ ਸੀ, ਇਹ ਪੂਰਨ ਰੂਪ ਦੇ ਵਿੱਚ ਕਾਮਯਾਬ ਰਿਹਾ।
ਇਸ ਸਾਈਕਲ ਰੈਲੀ ਵਿੱਚ ਚੀਫ ਅਫਸਰ ਤੋਂ ਇਲਾਵਾ 23 ਪੰਜਾਬ ਬਟਾਲੀਅਨ ਦੇ 17 ਸਾਈਕਲ ਸਵਾਰ ਨੌਜਵਾਨ ਮੁੰਡੇ ਕੁੜੀਆਂ ਸ਼ਾਮਲ ਸਨ, ਜਿਨ੍ਹਾਂ ਨੇ ਸਾਈਕਲ ਰੈਲੀ ਦੌਰਾਨ 462 ਕਿਲੋਮੀਟਰ ਦਾ ਸਫ਼ਰ ਤੈਅ ਕੀਤਾ। ਸਾਈਕਲ ਰੈਲੀ ਵਿੱਚ ਸ਼ਾਮਲ ਕੈਡਿਟ ਮਨਜੋਤ ਕੌਰ ਨੇ ਦੱਸਿਆ ਕਿ ਉਹਨਾਂ ਨੇ ਰੋਜ਼ਾਨਾ 80 ਕਿਲੋਮੀਟਰ ਦਾ ਸਫ਼ਰ ਤੈਅ ਕੀਤਾ ਹੈ।
ਜਿਹੜੀ ਸਾਡੀ ਰੈਲੀ ਆ ਟੋਟਲ 400 ਕਿਲੋਮੀਟਰ ਲਗਭਗ ਦੀ ਸੀ ਸਾਡੀ, ਤੇ ਅਸੀਂ ਰੋਜ਼ 80 ਕਿਲੋਮੀਟਰ ਅਸੀਂ ਚੱਲੇ ਆ, ਤੇ ਰੋਜ਼ ਜਿਹੜੀ ਸਾਡੀ ਐਵਰੇਜ ਸਪੀਡ ਹੁੰਦੀ ਸੀ, ਉਹ ਹੁੰਦੀ ਸੀ 20 ਕਿਲੋਮੀਟਰ ਪਰ ਆਵਰ। ਤੇ ਅਸੀਂ ਜਾਂਦੇ ਹੋਏ ਜਿੰਨੇ ਵੀ ਸਾਨੂੰ ਸਕੂਲ ਤੇ ਕਾਲਜਸ ਮਿਲੇ ਆ, ਅਸੀਂ ਉੱਥੇ ਜਾ ਕੇ ਨੁੱਕੜ ਨਾਟਕ, ਸਪੀਚਸ ਦੇ ਦੁਆਰਾ ਅਸੀਂ ਉਹਨਾਂ ਨੂੰ ਮੋਟੀਵੇਟ ਕੀਤਾ, ਉਹਨਾਂ ਨੂੰ ਜਾਗਰੂਕ ਕੀਤਾ।
ਕਮਾਂਡਿੰਗ ਅਫਸਰ TYS Bedi ਨੇ ਰੈਲੀ ਵਿੱਚ ਸ਼ਾਮਲ ਨੌਜਵਾਨਾਂ ਨੂੰ ਵੱਧ ਤੋਂ ਵੱਧ ਫੌਜ, ਨੀਮ ਫੌਜੀ ਬਲ ਅਤੇ ਪੁਲਿਸ ਵਿੱਚ ਭਰਤੀ ਹੋਣ ਲਈ ਪ੍ਰੇਰਿਤ ਕੀਤਾ।
ਨਸ਼ਾ ਮੁਕਤ ਪੰਜਾਬ ਬਾਰੇ ਲੋਕਾਂ ਨੂੰ ਜਾਗਰਿਤ ਕਰੀਏ ਤੇ ਨਾਲ ਦੇ ਨਾਲ ਜਿਹੜੇ ਵੀ ਸਾਡੇ ਕੈਡਿਟਸ ਨੇ, ਸਟੂਡੈਂਟਸ ਨੇ, ਜਿਹੜੀ ਲੋਕੇਸ਼ਨ ਤੇ ਸਾਡੇ ਕੈਡਿਟ ਸਾਈਕਲ ਐਕਸਪੀਡੀਸ਼ਨ ਗਏ ਨੇ, ਉੱਥੇ ਯੂਥ ਨੂੰ ਮੋਟੀਵੇਟ ਕਰਨਾ ਤਾਂ ਕਿ ਆਰਮਡ ਫੋਰਸਸ ਜਾਂ CAPF join ਕਰਨ ਤੇ ਅੱਗੇ ਜਾ ਕੇ ਇੱਕ ਚੰਗਾ ਨਾਗਰਿਕ ਤੇ ਚੰਗਾ ਸਿਟੀਜ਼ਨ ਬਣਨ।
ਰੋਪੜ ਤੋਂ ਪ੍ਰਸਾਰ ਭਾਰਤੀ ਦੇ ਪ੍ਰਤੀਨਿਧ ਅਵਤਾਰ ਸਿੰਘ ਕੰਬੋਜ ਦੇ ਨਾਲ ਰਮਾ ਸ਼ੰਕਰ ਦੀ ਵਿਸ਼ੇਸ਼ ਰਿਪੋਰਟ।